ਅਸੀਂ ਨਿਰਾਸ਼ ਨਹੀਂ ਹੋਣ ਦੇਵਾਂਗੇ ਕਿਸੇ ਨੂੰ ਵੀ। ਪੈਂਡਿੰਗ ਕੰਮ ਜੋ ਵੀ ਆ ਉਹਦਾ।
ਦੋ ਹਜ਼ਾਰ ਚੌਵੀ ਦੀਆਂ ਜਿਹੜੀਆਂ ਇਲੈਕਸ਼ਨਾਂ ਜਿਹੜੀਆਂ ਆ ਰਹੀਆਂ ਤੇ ਉਸ ਨੂੰ ਕਿੱਦਾਂ ਜਿਹੜਾ ਵਾ ਇੱਕ ਜ਼ੀਰੋ ਗਰਾਊਂਡ ਲੈਵਲ ਦੇ ਉੱਪਰ ਲੈ ਕੇ ਉੱਪਰ ਤੱਕ ਜਿਹੜੀ ਕਿਵੇਂ ਦੀ ਪਲੈਨਿੰਗ ਚੱਲਦੀਆਂ ਨੇ?
ਉਹ ਤਾਂ ਸਾਡੇ ਸੀ ਐਮ ਸਾਹਿਬ ਨੇ ਕਹਿ ਦਿੱਤਾ ਵੀ ਪੰਜਾਬ ਬਣੂਗਾ ਇਸ ਵਾਰ ਹੀਰੋ, ਇਸ ਵਾਰ ਤੇਰਾਂ ਜ਼ੀਰੋ। ਅਸੀਂ ਤੇਰਾਂ ਜ਼ੀਰੋ ਦੇ ਨਾਲ ਪੂਰੀ ਕਲੀਨ ਸਵੀਪ ਕਰਾਂਗੇ ਪੰਜਾਬ ਦੇ ਵਿੱਚ। ਅਸੀਂ ਸਾਰੇ ਹੀ ਦਿਲੋਂ ਜੁੜੇ ਹੋਏ ਪਾਰਟੀ ਦੇ ਨਾਲ ਔਰ ਪੰਜਾਬ ਦੀ ਜਨਤਾ ਦੇ ਨਾਲ। ਅਸੀਂ ਸਾਰੇ ਉਹ ਆ ਜਿਹੜੇ ਆਮ ਘਰਾਂ ਚੋਂ ਆਏ ਆ। ਨਾ ਤਾਂ ਸਾਡੇ ਕੋਈ ਐਮ ਐਲ ਏ ਫਾਦਰ ਸਾਹਿਬ ਸੀ, ਨਾ ਕੋਈ ਮੰਤਰੀ ਸੀ, ਅਸੀਂ ਸਾਰੇ ਹੀ ਆਮ ਘਰੋਂ, ਰਾਜਨੀਤੀ ਨਾਲ ਦੂਰ ਦੂਰ ਤੱਕ ਕੋਈ ਨਾਤਾ ਨਹੀਂ ਸੀ। ਤੇ ਜਿੰਨੇ ਵੀ ਅਸੀਂ ਵੀਰ ਆ ਜਿਨ੍ਹਾਂ ਨੂੰ ਪਾਰਟੀ ਜ਼ਿੰਮੇਵਾਰੀਆਂ ਦੇ ਰਹੇ, ਅਸੀਂ ਸਾਰੇ ਹੀ, ਔਰ ਅੱਗੇ ਵੀ ਆਉਂਦਿਆਂ ਜ਼ਿੰਮੇਵਾਰੀਆਂ ਮਿਲਣੀਆਂ ਨੇ। ਸਾਡੇ ਬਹੁਤ ਸਾਰੇ ਮਿਹਨਤੀ ਵਰਕਰ ਨੇ ਜਿਨ੍ਹਾਂ ਨੂੰ ਇਹ ਜ਼ਿੰਮੇਵਾਰੀਆਂ ਹੋਰ ਵੀ ਮਿਲਣੀਆਂ।
ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Viral Post India ਚੈਨਲ ਦੇਖ ਰਹੇ ਤਮਾਮ ਦਰਸ਼ਕਾਂ ਦਾ ਮੇਰੇ ਵੱਲੋਂ ਯਾਨੀ ਕਿ ਲਵ ਗਿੱਲ ਸ਼ਾਹ ਵੱਲੋਂ ਅਸੀਂ ਕਰਦੇ ਹਾਂ ਜੀ ਬਹੁਤ ਬਹੁਤ ਸਵਾਗਤ। ਸੋ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਪੰਜਾਬ ਦੇ ਵਿੱਚ ਜਿਹੜੀ ਆ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਬਣੀ ਆ ਤੇ ਜੱਦੋ ਜਹਿਦ ਦੇ ਨਾਲ ਹਮੇਸ਼ਾ ਇਹੋ ਕੋਸ਼ਿਸ਼ ਚੱਲ ਰਹੀ ਆ ਕਿ ਪੰਜਾਬ ਨੂੰ ਜਿਹੜਾ ਵਾਧੇ ਤੇ ਵਿਕਾਸ ਪੱਖੋਂ ਜਿਹੜਾ ਹਮੇਸ਼ਾ ਹੀ ਉੱਪਰ ਨੂੰ ਲੈ ਕੇ ਜਾਈਏ। ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਵੀ ਨੇ ਜਾਂ ਨੁਮਾਇੰਦੇ ਵੀ ਨੇ, ਆਪਣੀ ਮਿਹਨਤ ਜਿਹੜੇ ਕਰਦੇ ਨੇ ਤੇ ਮਿਹਨਤ ਦਾ ਬਣਦਾ ਹੋਇਆ ਮੁੱਲ ਜਿਹੜਾ ਉਹਨਾਂ ਨੂੰ ਹਮੇਸ਼ਾ ਹੀ ਪਾਰਟੀ ਵੱਲੋਂ ਦਿੱਤਾ ਜਾਂਦਾ। ਤੇ ਕੁਝ ਇਸ ਤਰ੍ਹਾਂ ਦਾ ਸਿੱਟਾ ਹੀ ਸ਼ਹਿਰ ਅੰਮ੍ਰਿਤਸਰ ਸਾਹਿਬ ਦੇ ਵਿੱਚ ਹੋਇਆ ਕਿ ਜਦੋਂ ਬੜੇ ਲੰਬੇ ਸਮੇਂ ਤੋਂ ਇੱਕ ਮਿਹਨਤ ਕਰਦੇ ਆ ਰਹੇ ਜਿਹੜੇ ਵਰਕਰ ਸੀ, ਬਾਅਦ ਦੇ ਵਿੱਚ ਆਪਣਾ ਜ਼ਿਲ੍ਹਾ ਯੂਥ ਪ੍ਰਧਾਨ ਵੀ ਰਹੇ ਨੇ, ਉਸ ਤੋਂ ਬਾਅਦ ਜਿਹੜਾ ਵਾ ਅੱਜ ਜਿਹੜਾ ਵਾ ਉਹਨਾਂ ਨੂੰ ਜਿਹੜਾ ਏਡੀ ਦਾ ਮੈਂਬਰ ਵਜੋਂ ਜਿਹੜਾ ਉਹ ਨਿਯੁਕਤ ਕੀਤਾ ਗਿਆ। ਇਹ ਉਹਨਾਂ ਦੀ ਮਿਹਨਤ ਹੀ ਆ ਤੇ ਅੱਜ ਗੱਲਬਾਤ ਵੀ ਕਰਾਂਗੇ ਤੇ ਅੱਗੇ ਇਹ ਵੀ ਜਾਣਾਂਗੇ ਕਿ ਹੋਰ ਕੀ ਉਹਨਾਂ ਵੱਲੋਂ ਜਿਹੜੀ ਆ ਇੰਡਸਟਰੀਜ਼ ਨੂੰ ਲੈ ਕੇ ਜਾਂ ਕਾਰੋਬਾਰ ਨੂੰ ਲੈ ਕੇ ਕੀ ਅੱਗੇ ਪਲੈਨਿੰਗ ਕੀਤੀ ਜਾ ਰਹੀ ਹੈ। ਤਾਂ ਸਰਦਾਰ ਸਾਹਿਬ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਵਾਇਰਲ ਟੀਵੀ ਦੇਖਣ ਵਾਲੇ ਦਰਸ਼ਕਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਵਧਾਈ ਦੇ ਪਾਤਰ ਹੋਏ, ਤੁਹਾਡੀ ਮਿਹਨਤ ਹੀ ਆ, ਤੁਹਾਡੀ ਟੀਮ ਦੀ ਸਾਰੀ ਮਿਹਨਤ ਸੀ ਜਿਹੜਾ ਅੱਜ ਬੂਰ ਲੱਗ ਰਿਹਾ ਤੇ ਤੁਸੀਂ ਜਿਹੜਾ ਈਡੀ ਦੇ ਮੈਂਬਰ ਵਜੋਂ ਜਿਹੜਾ ਨਿਯੁਕਤ ਹੋਏ ਹੋ।
ਬਿਲਕੁਲ ਵੀਰ ਜੀ, ਸਭ ਤੋਂ ਪਹਿਲਾਂ ਤਾਂ ਮੈਂ ਆਪਣੀ ਪਾਰਟੀ ਹਾਈ ਕਮਾਂਡ, ਸਾਡੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਾਡੇ ਸੀ ਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਅਤੇ ਸਾਡੀ ਜਿੰਨੀ ਵੀ ਲੀਡਰਸ਼ਿਪ ਆ ਸ਼੍ਰੀ ਸੰਦੀਪ ਪਾਠਕ ਜੀ ਤੇ ਮੇਰੀ ਯੂਥ ਵਿੰਗ ਦੀ ਜਿੰਨੀ ਵੀ ਟੀਮ ਆ, ਉਹਨਾਂ ਸਾਰਿਆਂ ਦਾ ਮੈਂ ਆਭਾਰੀ ਹਾਂ, ਜਿਹਦੇ ਕਰਕੇ ਅੱਜ ਸਾਨੂੰ, ਮੈਨੂੰ, ਮੇਰੇ ਵੀਰ, ਛੋਟੇ ਵੀਰ ਕੁਨਾਲ ਧਵਨ ਜੀ ਨੂੰ ਅੱਜ ਇੱਥੇ ਜਿਹੜਾ A D A ਦੀ ਇਹ ਜ਼ਿੰਮੇਵਾਰੀ ਦਿੱਤੀ ਆ।
ਸਭ ਲੰਬੇ ਸਮੇਂ ਤੋਂ ਪਾਰਟੀ ਦੀ ਸੇਵਾ ਕਰਦੇ ਹੋ ਤਾਂ ਫਿਰ ਜ਼ਿੰਮੇਵਾਰੀ ਜਿਹੜੀ ਹੁਣ ਹੋਰ ਵੱਧ ਜਾਂਦੀ ਹੈ, ਇਸ ਕਾਰਜ ਨੂੰ ਕਿੱਦਾਂ ਦੇਖਦੇ ਹੋ?
ਦੇਖੋ, ਪਾਰਟੀ ਕੀ ਕਹਿੰਦੇ ਹੁੰਦੇ ਵੀ ਪਾਰਟੀ ਦਾ ਕੰਮ ਹੁੰਦਾ ਜ਼ਿੰਮੇਵਾਰੀਆਂ ਦੇਣਾ, ਉਦੋਂ ਵਰਕਰ ਦਾ ਕੰਮ ਹੁੰਦਾ ਉਹਨੂੰ ਚੰਗੇ ਤਰੀਕੇ ਨਾਲ ਨਿਭਾਉਣਾ।
ਜੀ।
ਤੇ ਸਾਡੀ ਹਮੇਸ਼ਾ ਹੀ ਕੋਸ਼ਿਸ਼ ਪਹਿਲਾਂ ਵੀ ਰਹੀ ਆ, ਚਾਹੇ ਪਾਰਟੀ ਨੇ ਸਾਨੂੰ ਪੋਸਟਰ ਲਾਉਣ ਦੀ ਜ਼ਿੰਮੇਵਾਰੀ ਦਿੱਤੀ ਆ, ਚਾਹੇ ਪਾਰਟੀ ਨੇ ਸਾਨੂੰ ਕਿਤੇ ਪਾਰਕਿੰਗ ਦੀ ਜ਼ਿੰਮੇਵਾਰੀ ਦਿੱਤੀ ਆ, ਚਾਹੇ ਪਾਰਟੀ ਨੇ ਸਾਨੂੰ ਨੇਤਾ ਜੀ ਦੀ ਟੀਮ ਮੈਨੇਜਮੈਂਟ ਦੀ ਡਿਊਟੀ ਦਿੱਤੀ ਆ, ਅਸੀਂ ਹਰ ਡਿਊਟੀ ਨੂੰ ਪੂਰੀ ਤਨਦੇਹੀ ਨਾਲ ਨਿਭਾਇਆ ਔਰ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਆ। ਮੈਂ, ਮੇਰੀ ਸਾਰੀ ਯੂਥ ਟੀਮ ਨੇ ਤੇ ਜਿੰਨੇ ਵੀ ਅਸੀਂ ਵੀਰ ਆ ਜਿਨ੍ਹਾਂ ਨੂੰ ਪਾਰਟੀ ਜ਼ਿੰਮੇਵਾਰੀਆਂ ਦੇ ਰਹੇ, ਅਸੀਂ ਸਾਰੇ ਹੀ, ਔਰ ਅੱਗੇ ਵੀ ਆਉਂਦਿਆਂ ਜ਼ਿੰਮੇਵਾਰੀਆਂ ਮਿਲਣੀਆਂ ਨੇ, ਸਾਡੇ ਬਹੁਤ ਸਾਰੇ ਮਿਹਨਤੀ ਵਰਕਰ ਨੇ ਜਿਨ੍ਹਾਂ ਨੂੰ ਇਹ ਜ਼ਿੰਮੇਵਾਰੀਆਂ ਹੋਰ ਵੀ ਮਿਲਣੀਆਂ।
ਜੀ।
ਅਸੀਂ ਸਾਰੇ ਹੀ ਦਿਲੋਂ ਜੁੜੇ ਹੋਏ ਪਾਰਟੀ ਦੇ ਨਾਲ ਔਰ ਪੰਜਾਬ ਦੀ ਜਨਤਾ ਦੇ ਨਾਲ। ਅਸੀਂ ਸਾਰੇ ਉਹ ਆ ਜਿਹੜੇ ਆਮ ਘਰਾਂ ਚੋਂ ਆਏ ਆ, ਨਾ ਤਾਂ ਸਾਡੇ ਕੋਈ ਐਮ ਐਲ ਏ ਫਾਦਰ ਸਾਹਿਬ ਸੀ, ਨਾ ਕੋਈ ਮੰਤਰੀ ਸੀ, ਅਸੀਂ ਸਾਰੇ ਹੀ ਆਮ ਘਰੋਂ, ਰਾਜਨੀਤੀ ਨਾਲ ਦੂਰ ਦੂਰ ਤੱਕ ਕੋਈ ਨਾਤਾ ਨਹੀਂ ਸੀ।
ਜੀ। ਜੀ।
ਸੋ ਅਸੀਂ ਮਿਹਨਤ, ਪਾਰਟੀ ਨੇ ਜਿਹੜੀ ਵੀ ਜ਼ਿੰਮੇਵਾਰੀ ਦਿੱਤੀ ਆ ਉਹਨੂੰ ਹਮੇਸ਼ਾ ਹੀ ਇਮਾਨਦਾਰੀ ਨਾਲ ਤੇ ਤਨਦੇਹੀ ਨਾਲ ਨਿਭਾਇਆ ਤੇ ਕੋਸ਼ਿਸ਼ ਸੌ ਪਰਸੈਂਟ ਇਹੋ ਰਹੂਗੀ ਕਿ ਹੁਣ ਵੀ ਇਹਦੇ ਤਨਦੇਹੀ ਨਾਲ ਨਿਭਾਈਏ ਤੇ ਅੰਮ੍ਰਿਤਸਰ ਦੀ ਜਨਤਾ ਦਾ ਕੋਈ ਵੀ ਕਾਰਜ ਸਾਡੇ ਉੱਥੋਂ ਨਿਰਾਸ਼ ਹੋ ਕੇ, ਸਾਡੇ ਕੋਲੋਂ ਨਿਰਾਸ਼ ਹੋ ਕੇ ਨਾ ਜਾਵੇ।
ਜੀ।
ਸਾਡੀ ਹਮੇਸ਼ਾ ਹੀ ਇਹੀ ਰਹੂਗੀ ਸਾਡੀ।
ਜੀ, ਦੋ ਹਜ਼ਾਰ ਚੌਵੀ ਦੀਆਂ ਜਿਹੜੀਆਂ ਇਲੈਕਸ਼ਨਾਂ ਜਿਹੜੀਆਂ ਆ ਰਹੀਆਂ ਤੇ ਉਸ ਨੂੰ ਕਿੱਦਾਂ ਜਿਹੜਾ ਵਾ ਇੱਕ ਜ਼ੀਰੋ ਗਰਾਊਂਡ ਲੈਵਲ ਦੇ ਉੱਪਰ ਲੈ ਕੇ ਉੱਪਰ ਤੱਕ ਜਿਹੜੀ ਕਿਵੇਂ ਦੀ ਪਲੈਨਿੰਗ ਚੱਲਦੀਆਂ ਨੇ?
ਉਹ ਤਾਂ ਸਾਡੇ ਸੀ ਐਮ ਸਾਹਿਬ ਨੇ ਕਹਿ ਦਿੱਤਾ ਵੀ ਪੰਜਾਬ ਬਣੂਗਾ ਇਸ ਵਾਰ ਹੀਰੋ, ਇਸ ਵਾਰ ਤੇਰਾਂ ਜ਼ੀਰੋ।
ਜੀ। ਜੀ।
ਅਸੀਂ ਤੇਰਾਂ ਜ਼ੀਰੋ ਦੇ ਨਾਲ ਪੂਰੀ ਕਲੀਨ ਸਵੀਪ ਕਰਾਂਗੇ ਪੰਜਾਬ ਦੇ ਵਿੱਚ ਤੇ ਅੰਮ੍ਰਿਤਸਰ ਦੀ ਸੀਟ ਨੂੰ ਵੀ ਅਸੀਂ, ਚਲੋ ਅਸੀਂ ਕੀ ਕਹਿੰਦੇ ਹੁੰਦੇ ਆ, ਪਹਿਲਾਂ ਹੀ ਨਹੀਂ ਸੀ ਅਸੀਂ ਦੇ ਮਾਣ ਤੇ ਹੁਣ ਤੇ ਸਾਡੇ ਕੋਲੇ ਹੋਰ ਵੀ ਜ਼ਿੰਮੇਵਾਰੀਆਂ ਆ ਗਈਆਂ।
ਹਾਂਜੀ।
ਅਸੀਂ ਪੂਰੇ ਜ਼ੋਰ ਦੇ ਨਾਲ ਐਨ ਅੰਮ੍ਰਿਤਸਰ ਦੀ ਜਨਤਾ ਦੀ ਜਿਹੜੀ ਅੰਮ੍ਰਿਤਸਰ ਵਾਲੀ ਸੀਟ ਆ ਜਿਤਾ ਕੇ ਪਾਰਟੀ ਦੀ ਝੋਲੀ ਪਾਵਾਂਗੇ।
ਜੀ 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 ਜੀ। ਤਾਂ ਹਸਮੁਖ ਦਾ ਚਿਹਰਾ ਹੀ ਦੱਸ ਰਿਹਾ ਕਿ ਜ਼ਿੰਮੇਵਾਰੀ ਵੱਧ ਗਈ ਹੈ ਤੇ ਕੰਮ ਜਿਹੜਾ ਵਾਕਿਆ ਉੱਦਾਂ ਹੀ ਬਖੂਬੀ ਨਿਭਾਵਾਂਗੇ ਜਿਵੇਂ ਅੱਗੇ ਨਿਭਾਉਂਦੇ ਰਹੇ ਹਾਂ। ਤਾਂ ਕੁਝ ਮੁੱਦੇ ਜਿਹੜੇ ਆਪਣਾ ਦੇਖੇ ਜਾਂਦੇ ਨੇ, ਹੁਣ ਜਦੋਂ ਜ਼ਿੰਮੇਵਾਰੀ ਦੇ ਵਿੱਚ ਕੋਈ ਵਾਰੀ ਉਹ ਹੱਲ ਨਹੀਂ ਕੀਤੇ ਜਾਂਦੇ ਆਪਣਾ, ਤਾਂ ਲੋਕਾਂ ਨੂੰ ਕਾਫੀ ਖੱਜਲ ਖੁਆਰੀ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ। ਹੁਣ ਇੱਕ ਜ਼ਿੰਮੇਵਾਰੀ ਵਾਲਾ ਜਿਹੜਾ ਉਹ ਜਿਹੜਾ ਕੰਧਿਆਂ ਦੇ ਉੱਪਰ ਜਿਹੜਾ ਵਾ ਕਾਰਜ ਦਿੱਤਾ ਗਿਆ ਵਾ, ਤਾਂ ਤੁਹਾਡੀ ਟੀਮ ਜਿਹੜੀ ਹੈ ਇਸ ਕਾਰਜ ਨੂੰ ਕਿਵੇਂ ਦੇਖਣ ਦੇ ਵਿੱਚ ਸਹਿਯੋਗ ਦਿੰਦੀ ਹੈ?
ਦੇਖੋ, ਟੀਮ ਵਰਕਰ, ਅਸੀਂ ਸਾਡੀ ਇਹ ਕੋਸ਼ਿਸ਼ ਰਹੂਗੀ ਵੀ ਇਸ ਆਹ ਜਿਹੜਾ ਕਾਰਜ ਜਿਹੜਾ ਹੁਣ ਮਿਲਿਆ ਇਹ ਤੇ ਹੈ ਹੀ ਆ, ਉਦੋਂ ਬਾਅਦ ਜਿੰਨੇ ਵੀ ਲੋਕਾਂ ਦੇ ਕਾਰਜ ਸਾਡੇ ਸਾਡੇ ਸਰਦਾਰ ਭਗਵੰਤ ਮਾਨ ਜੀ ਨੇ ਪਹਿਲਾਂ ਕਹਿੰਦੇ ਸਰਕਾਰ ਜਿਹੜੀ ਪਿੰਡਾਂ 'ਚੋਂ ਚੱਲੂਗੀ, ਦਫ਼ਤਰਾਂ ਦੇ ਵਿੱਚੋਂ ਜਾਂ ਚੰਡੀਗੜ੍ਹੋਂ ਸਰਕਾਰ ਨਹੀਂ ਚੱਲੂਗੀ।
ਜੀ।
ਅਸੀਂ ਹੁਣ ਵੀ ਜਿਵੇਂ ਸਰਕਾਰ ਤੁਹਾਡੇ ਦੁਆਰ ਪ੍ਰੋਗਰਾਮ ਚੱਲ ਰਿਹਾ, ਕੈਂਪ ਲੱਗ ਰਹੇ ਨੇ ਹਰ ਮੁਹੱਲੇ 'ਚ, ਹਰ ਏਰੀਏ 'ਚ ਕੈਂਪ ਲੱਗ ਰਹੇ ਨੇ, ਹਰ ਵਾਰਡ 'ਚ ਲੱਗ ਰਹੇ ਨੇ, ਹਰ ਪਿੰਡ 'ਚ ਲੱਗ ਰਹੇ ਨੇ ਤਾਂ ਕਿ ਲੋਕਾਂ ਦੇ ਕੰਮ ਹੋਣ।
ਜੀ।
ਇਸੇ ਤਰ੍ਹਾਂ ਹੀ ਅਸੀਂ ਉਸੇ ਹੀ ਲੜੀ ਨੂੰ ਅੱਗੇ ਲਿਜਾਂਦੇ ਹੋਏ ਇਸ ਦਫ਼ਤਰ ਦੇ ਵਿੱਚੋਂ ਜਾਂ ਜਿਹੜੀ ਵੀ ਸਾਨੂੰ ਜ਼ਿੰਮੇਵਾਰੀ ਸਰਕਾਰ ਵੱਲੋਂ ਮਿਲੀ ਆ, ਅਸੀਂ ਨਿਰਾਸ਼ ਨਹੀਂ ਹੋਣ ਦੇਵਾਂਗੇ ਕਿਸੇ ਨੂੰ ਵੀ।
ਜੀ।
ਪੈਂਡਿੰਗ ਕੰਮ ਜੋ ਵੀ ਆ ਉਹਦਾ ਇੱਥੇ ਇਹਨਾਂ ਦੇ ਨਾਲ ਵੀ ਜਿੰਨੇ ਵੀ ਇੱਥੇ ਅਫਸਰ ਸਾਹਿਬਾਨ ਆ ਉਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਅਸੀਂ ਇਸ A D A ਨੂੰ ਬੁਲੰਦੀਆਂ 'ਤੇ ਲੈ ਕੇ ਜਾਵਾਂਗੇ ਜੀ।
ਜੀ, ਮਾਨ ਸਰਕਾਰ ਲਗਾਤਾਰ ਜਿਹੜਾ ਵਾ ਬਣੀ ਹੋਈ ਹੈ ਸਿਆਸਤ ਦੇ ਵਿੱਚ, ਤਾਂ ਲੋਕਾਂ ਦੇ ਵੱਲੋਂ ਜਿਹੜਾ ਹੋਰ ਵੀ ਆਸਾਂ ਤੇ ਉਮੀਦਾਂ ਅੱਗੇ ਜਿਹੜੀਆਂ ਉਹ ਦੇਖਣ ਦੀ ਉਮੀਦ ਹੈਗੀ ਆ। ਤਾਂ ਨੌਕਰੀਆਂ ਵਜੋਂ ਜਿਹੜਾ ਵਾ ਉਸ ਤਰੀਕੇ ਦਾ ਕਾਰਜ ਅਸੀਂ ਦੇਖਿਆ ਵੀ ਜਿਹੜਾ ਬਤਾਲੀ ਜਿਹੜਾ ਵੱਖ ਵੱਖ ਕਾਰਜਾਂ 'ਚ ਹਾਲੇ ਕੱਲ੍ਹ ਪਰਸੋਂ ਹੀ ਜਿਹੜਾ ਚੰਡੀਗੜ੍ਹ ਨਿਯੁਕਤੀ ਪੱਤਰ ਦਿੱਤੇ ਗਏ ਸੀ ਆਪਣਾ, ਤਾਂ ਹੋਰ ਕਿਹੜੇ ਕਾਰਜ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵਾ ਲੋਕਾਂ ਨੂੰ ਸਹਾਇਤਾ ਜਿਹੜੀ ਮਿਲ ਸਕਦੀ ਆ?
ਪਹਿਲੀ ਸਰਕਾਰ ਆ ਜਿਨੇ ਹੁਣ ਤਾਈਂ ਬਤਾਲੀ ਹਜ਼ਾਰ, ਲਗਭਗ ਹੁਣ ਤਾਂ ਤਰਤਾਲੀ ਹੋ ਗਈਆਂ ਨੇ, ਤਰਤਾਲੀ ਹਜ਼ਾਰ ਦੇ ਕਰੀਬ ਨੌਕਰੀਆਂ ਵੰਡ ਦਿੱਤੀਆਂ।
ਜੀ ਜੀ।
ਅਤੇ ਜੇ ਅਸੀਂ ਪੁਰਾਣੇ ਇਤਿਹਾਸ ਫੋਲਦੇ ਤਾਂ ਪੰਜਾਂ ਪੰਜਾਂ ਸਾਲਾਂ ਦੇ ਵਿੱਚ ਵੀ ਪੰਜ ਸੱਤ ਹਜ਼ਾਰ ਹੀ ਹੁੰਦੀਆਂ ਸੀ, ਉਹ ਵੀ ਉਦੋਂ ਨਿਕਲਦੀਆਂ ਸੀ ਜਦੋਂ ਸਰਕਾਰ ਜਾਣ ਵਾਲੀ ਹੁੰਦੀ ਸੀ।
ਜੀ ਬਿਲਕੁਲ।
ਅਸੀਂ ਪਲਾਂਟ ਬਿਜਲੀ ਵਾਲਾ ਗੋਇੰਦਵਾਲ ਸਾਹਿਬ ਵਾਲਾ ਉਹ ਖਰੀਦ ਲਿਆ, ਪਹਿਲਾਂ ਵੇਚਦੇ ਸੀ।
ਜੀ।
ਟੋਲ ਟੈਕਸ ਬੰਦ ਕਰ ਦਿੱਤੇ। ਪਾਣੀ ਜਿਹੜਾ ਪਿੰਡਾਂ ਦੇ ਖੇਤਾਂ 'ਚ ਜਿਹੜਾ ਵਾ ਉਹ ਟੇਲਾਂ ਤੱਕ ਪਹੁੰਚ ਗਿਆ। ਪਿਛਲੀ ਵਾਰ ਝੋਨੇ ਦੇ ਸੀਜ਼ਨ ਤੁਸੀਂ ਕਿਸੇ ਵੀ ਕਿਸਾਨ ਨੂੰ ਪੁੱਛ ਸਕਦੇ ਵੀ ਇੱਕ ਮਿੰਟ ਵੀ ਬੱਤੀ ਦਾ ਨਹੀਂ ਕੱਟ ਲੱਗਾ, ਨਹੀਂ ਤਾਂ ਉਡੀਕ ਦਿੰਦੇ ਹੁੰਦੇ ਸੀ ਲਾਈਟ।
ਜੀ।
ਅਜਿਹੇ ਇੰਨੇ ਕੰਮ ਆ, ਅਣਗਿਣਤ ਕੰਮ ਆ ਵੀ ਜਿਹੜੇ ਸਾਨੂੰ ਵੀ ਵਿਸਰ ਜਾਂਦੇ ਆ ਵੀ ਆਹ ਹੁਣ ਘਰ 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 ਰਾਸ਼ਨ ਦਾ ਐਨ ਓ ਸੀ ਖਤਮ ਕਰ ਦਿੱਤੀ, ਬੜੇ ਕੰਮ ਆ ਜਿਹੜੇ ਸਾਨੂੰ ਵਿਸਰ ਜਾਂਦੇ।
ਜੀ। ਜੀ ਜੀ
ਅਤੇ ਆਪਾਂ ਇਹ ਵੇਖੀਏ ਵੀ ਜੇ ਦੋ ਸਾਲ ਦੇ ਵਿੱਚ ਗੱਡੀ ਸਟਾਰਟ ਹੁੰਦਿਆਂ ਹੀ ਇੰਨੇ ਕੰਮ ਹੋ ਗਏ, ਜਦੋਂ ਗੱਡੀ ਨੇ ਰੇਸ ਫੜ ਲਈ ਫਿਰ ਕੀ ਬਣੂਗਾ?
ਜੀ ਫੇਰ ਕੀ ਕੀ
ਅਤੇ ਇਸ ਕਰਕੇ ਕੰਮਾਂ ਵਾਲੇ ਪਾਸਿਓਂ ਜੋ ਅਸੀਂ ਡਾਇਲੌਗ ਲੈ ਕੇ ਸਰਕਾਰ 'ਚ ਆਏ ਸੀ ਵੀ ਜੇ ਅਸੀਂ ਕੰਮ ਕਰਾਂਗੇ ਵੋਟ ਪਾ ਦਿਓ, ਨਹੀਂ ਕਰਾਂਗੇ ਤਾਂ ਨਾ ਪਾਇਓ, ਉਹੀ ਹੀ ਲੈ ਕੇ ਜਾਵਾਂਗੇ ਵੀ ਭਾਈ ਜੇ ਕੰਮ ਕੀਤਾ ਤੇ ਵੋਟ ਪਾ ਦਿਓ, ਨਹੀਂ ਤਾਂ ਨਾ ਪਾਇਓ।
ਵੋਟ ਪਾ ਕੇ ਜੀ। ਜਾਂ ਅੰਮ੍ਰਿਤਸਰ ਸਾਹਿਬ ਦੀ ਜਿਹੜੀ ਜਨਤਾ ਵਾ, ਬੜੀਆਂ ਆਸਾਂ ਤੇ ਉਮੀਦਾਂ, ਉਹਨਾਂ ਨੂੰ ਕੋਈ ਤੁਹਾਡਾ ਸੰਦੇਸ਼ ਜਾਂ ਤੁਹਾਡੀ ਟੀਮ ਵੱਲੋਂ ਜਾਂ ਆਮ ਆਦਮੀ ਪਾਰਟੀ ਦੇ ਵੱਲੋਂ ਕੋਈ ਸੰਦੇਸ਼?
ਦੇਖੋ, ਅੰਮ੍ਰਿਤਸਰ ਦੇ ਲੋਕ ਨਹੀਂ ਕਵਾਂਗੇ, ਅੰਮ੍ਰਿਤਸਰ ਦਾ ਸਾਡਾ ਪਰਿਵਾਰ ਆ, ਸਾਡਾ ਸਾਰਾ ਪਰਿਵਾਰ ਅੰਮ੍ਰਿਤਸਰ ਸ਼ਹਿਰ ਦਾ ਜਿੰਨਾ ਵੀ ਸਾਡਾ ਪਰਿਵਾਰ ਹੈ, ਜੋ ਵੀ ਵੀਡੀਓ ਦੇਖ ਰਹੇ ਨੇ, ਉਹਨਾਂ ਨੂੰ ਇਹੀ ਬੇਨਤੀ ਕਰਾਂਗੇ ਕਿ ਆਪਾਂ ਇੱਕ ਤਾਂ ਆਪਣਾ ਚੌਗਿਰਦਾ, ਆਸਾ ਪਾਸਾ, ਉਹਦੀ ਸਾਫ਼ ਸਫਾਈ ਅਤੇ ਪਾਣੀ ਦੀ, ਵਾਟਰ ਦੀ ਸੰਭਾਲ ਜ਼ਰੂਰ ਕਰੀਏ, ਕਿਉਂਕਿ ਅਸੀਂ ਪਿੱਛੇ ਤਿੰਨ ਚਾਰ ਦਿਨ ਪਹਿਲਾਂ ਮੈਨੂੰ ਦਿੱਲੀ ਜਾਣ ਦਾ ਸਬੱਬ ਬਣਿਆ ਅਤੇ ਉੱਥੇ ਪਾਣੀ ਦੇ ਹਾਲਾਤ ਦੇਖ ਕੇ ਵੀ ਕਿੱਦਾਂ ਲੋਕ ਮੁਸ਼ਕਿਲ ਨਾਲ ਜੀਂਦੇ ਆ ਪਾਣੀ ਦੇ ਕਰਕੇ, ਅਤੇ ਜਦੋਂ ਆਪਣੇ ਇੱਥੇ ਆ ਕੇ ਵੇਖਿਆ ਉਦੋਂ ਦਾ ਦਿਮਾਗ 'ਚ ਯਾਰ ਵੀ ਅਸੀਂ ਪਾਣੀ ਦੀ ਸੰਭਾਲ ਸਾਨੂੰ ਅੰਮ੍ਰਿਤਸਰ ਦੇ ਵਿੱਚ ਵੀ ਕਰਨੀ ਚਾਹੀਦੀ ਹੈ।
ਜੀ।
ਅਤੇ ਬਾਕੀ ਅੰਮ੍ਰਿਤਸਰ ਦੇ ਜਨ ਸਾਥੀਆਂ ਨੂੰ, ਅੰਮ੍ਰਿਤਸਰ ਦੇ ਪਰਿਵਾਰ ਮੈਂਬਰਾਂ ਨੂੰ, ਪਰਿਵਾਰਕ ਮੈਂਬਰਾਂ ਨੂੰ ਵੀ ਆਮ ਆਦਮੀ ਪਾਰਟੀ ਤੁਹਾਡੀ ਆਪਣੀ ਪਾਰਟੀ ਆ, ਤੁਸੀਂ ਆਪ ਸਾਰਿਆਂ ਨੇ ਰਲ ਮਿਲ ਕੇ ਬਣਾਈ ਆ।
ਸੋ ਬਹੁਤ ਬਹੁਤ ਧੰਨਵਾਦ ਸਰਦਾਰ ਜੀ।
ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਸੋ ਇਹ ਸੀ ਜੀ ਇੱਕ ਖਾਸ ਮਿੰਟ ਹੈ ਜਿਹੜੀ ਚੰਦ ਮਿੰਟਾਂ ਦੀ ਅਸੀਂ ਮੁਲਾਕਾਤ ਕੀਤੀ ਭਗਵੰਤਪਾਲ ਸਿੰਘ ਕੰਵਲ ਜੀ ਦੇ ਨਾਲ। ਉਹਨਾਂ ਦੱਸਿਆ ਕਿ ਕਿਵੇਂ ਜਿਹੜੀ ਪਲੈਨਿੰਗ ਆ ਦੋ ਹਜ਼ਾਰ ਚੌਵੀ ਦੇ ਵਿੱਚ ਇਲੈਕਸ਼ਨ ਨੂੰ ਲੈ ਕੇ, ਤਾਂ ਹੋਰ ਵੀ ਜਿਹੜੇ ਕਾਰਜ ਆ ਉਹ ਵੀ ਤੁਹਾਡੇ ਨਾਲ ਜਿਹੜੇ ਸਾਂਝੇ ਕੀਤੇ। ਤਾਂ ਅੱਜ ਇੱਕ ਜ਼ਿੰਮੇਵਾਰੀ ਜਿਹੜੀ ਆ ਉਹਨਾਂ ਨੂੰ ਨਵੀਂ ਮਿਲੀ ਹੈ, ਤਾਂ ਉਹਨਾਂ ਦੱਸਿਆ ਕਿ ਸਾਡੀ ਜਿਹੜੀ ਟੀਮ ਆ ਜਾਂ ਅਸੀਂ ਜਿਹੜਾ ਇਸ ਜ਼ਿੰਮੇਵਾਰੀ ਨੂੰ ਜਿਹੜਾ ਪੂਰੀ ਤਨ ਅਤੇ ਮਨ ਦੇ ਇਮਾਨਦਾਰੀ ਦੇ ਨਾਲ ਨਿਭਾਵਾਂਗੇ। ਸੋ ਤੁਸੀਂ ਦੇਖਦੇ ਰਹੋ ਸਾਡਾ ਚੈਨਲ। ਮੈਂ ਹਾਂ ਤੁਹਾਡਾ ਦੋਸਤ ਤੇ ਹੋਸਟ ਮਿੱਤਰ ਲਵ ਗਿੱਲ ਸ਼ਾਹ, ਮੇਰੇ ਨਾਲ ਕੈਮਰਾਮੈਨ ਮਨਜਿੰਦਰ ਸਿੰਘ ਸੋਨੂ, ਵਰਲਡ।